ਹਾਂ, ਬਲਤੇਜ ਪੰਨੂ ਵਰਗੇ ਇਹਨਾਂ ਲਈ ਪੱਤਰਕਾਰ ਆ ਜਿਹੜੇ ਇਹਨਾਂ ਦੀ ਝੋਲੀ 'ਚ ਬਹਿ ਗਏ। ਉਹ ਪੱਤਰਕਾਰ ਨੇ ਜਿਹੜੇ ਇਹਨਾਂ ਦੀ ਬੋਲੀ ਬੋਲਣ ਲੱਗ ਪੈਂਦੇ ਆ, ਜਿਹੜੇ ਇਹਨਾਂ ਦੀ ਬੋਲੀ ਨਹੀਂ ਬੋਲਦੇ ਉਹ ਪੱਤਰਕਾਰ ਨਹੀਂ ਹੈਗੇ। ਜੇ ਆਮ ਆਦਮੀ ਪਾਰਟੀ ਦੇ IT cell ਦੀ ਗੱਲ ਕਰੀਏ ਤਾਂ ਕੁਝ ਦਿਨਾਂ ਤੋਂ ਇਹ ਕੰਪੇਨ ਚਲਾ ਰਹੇ ਆ, ਇਹ ਮਿੱਥ ਕੇ ਕੰਪੇਨ ਇਹ ਚਲਾ ਰਹੇ ਆ ਕਿ ਇਹਨਾਂ ਨੂੰ ਕਿਹਾ ਜਾਵੇ ਕਿ ਇਹ ਤਾਂ ਫਲਾਣੀ ਪਾਰਟੀ ਦੇ ਆ, ਪਹਿਲਾਂ ਆਮ ਆਦਮੀ ਪਾਰਟੀ 'ਚ ਹੁੰਦੇ ਸੀ, ਉਹ ਹੁਣ ਸਾਡੇ ਖਿਲਾਫ ਪ੍ਰਚਾਰ ਕਰਦੇ ਆ, ਇਹਨਾਂ ਨੂੰ ਤਾਂ ਟਿਕਟਾਂ ਨਹੀਂ ਮਿਲੀਆਂ, ਇਹ ਤਾਂ ਅਕਾਲੀ ਦਲ ਦੇ ਆ, ਤਾਂ ਫਲਾਣੇ ਦੇ ਆ। ਇਸ ਤਰ੍ਹਾਂ ਦਾ ਜਿਹੜਾ ਗੁੰਮਰਾਹ ਕਰੂ ਪ੍ਰਚਾਰ ਆ ਉਹ ਇਹਨਾਂ ਦਾ IT cell ਦੱਬ ਕੇ ਕਰ ਰਿਹਾ। ਤੇ ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਰੋਸ ਨਾ ਕੀਜੇ ਉੱਤਰ ਦੀਜੇ, ਤੇ ਜਦੋਂ ਕੋਈ ਇਹਨਾਂ ਨੂੰ ਸਵਾਲ ਪੁੱਛਦਾ ਤੇ ਉੱਤਰ ਦੇਣ ਦੀ ਬਜਾਏ ਉਹਨਾਂ ਦੇ ਪਰਚਿਆਂ ਤੇ ਉੱਤਰ ਆਏ ਆ। ਤੇ ਪੰਜਾਬ ਦੀ ਜਵਾਨੀ ਆ ਜਿਹੜੀ ਉਹ ਨਿਧੜਕ ਰਹੀ ਆ, ਪੰਜਾਬ ਦੇ ਲੋਕ ਨਾਬਰ ਰਹੇ ਆ, ਪੰਜਾਬ 'ਚ ਵੱਡੀਆਂ ਲਹਿਰਾਂ ਉੱਠੀਆਂ। ਆਮ ਲੋਕਾਂ ਦੇ ਪੱਲੇ ਕੁਛ ਨਹੀਂ, ਸਰਕਾਰਾਂ ਨੇ ਉਹਨਾਂ ਨੂੰ ਦੇਣਾ ਕੁਛ ਨਹੀਂ, ਜਿਹੜੀਆਂ ਸਹੂਲਤਾਂ ਦਿੱਤੀਆਂ ਸੀ ਉਹ ਵੀ ਵਾਪਸ ਲੈ ਲਈਆਂ ਤੇ ਖਤਰਨਾਕ ਕਾਨੂੰਨ ਉਹਨਾਂ ਦੇ ਖਿਲਾਫ ਲੈ ਕੇ ਆ ਗਏ। ਅਸੀਂ ਇਹਨੂੰ ਕਹਿੰਦੇ ਆ ਕਿ ਇਹ ਫਾਸ਼ੀਵਾਦੀ ਤਾਨਾਸ਼ਾਹੀ ਹੈ, ਇਹ ਮੋਦੀ ਸਰਕਾਰ ਵੀ ਕਰਨਾ ਚਾਹੁੰਦੀ ਹੈ। ਤੇ ਅਸੀਂ ਇਹ ਸਮਝਦੇ ਹਾਂ, ਪਹਿਲੇ ਦਿਨ ਤੋਂ ਹੀ ਕਹਿੰਦੇ ਰਹੇ ਹਾਂ, ਤੁਹਾਡੇ ਚੈਨਲ ਤੇ ਵੀ ਕਹਿੰਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਆਰਐਸਐਸ ਦਾ ਹੀ ਇੱਕ ਹਿੱਸਾ ਹੈ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਦੇ ਵੱਲੋਂ ਹੈਲੀਕਾਪਟਰ ਨੂੰ ਲੈ ਕੇ ਪੁੱਛੇ ਗਏ ਸਵਾਲ ਤੋਂ ਬਾਅਦ ਪੱਤਰਕਾਰਾਂ ਅਤੇ IT ਕਾਰਕੁਨ ਉੱਤੇ ਇੱਕ ਪਰਚਾ ਕੀਤਾ ਜਾਂਦਾ, ਉਸ ਸੰਘਰਸ਼ ਆ ਜਿਹੜਾ ਲਗਾਤਾਰ ਤੇਜ਼ ਹੁੰਦਾ ਜਾ ਰਿਹਾ। ਅੱਜ ਬਠਿੰਡਾ ਵਿਖੇ ਮੀਟਿੰਗ ਹੁੰਦੀ ਹੈ ਜਥੇਬੰਦੀਆਂ ਦੀ, ਜਿਸ ਤੋਂ ਬਾਅਦ ਚੌਵੀ ਜਨਵਰੀ ਨੂੰ ਬਠਿੰਡਾ ਵਿਖੇ ਵੱਡਾ ਇਕੱਠ ਕਰਨ ਦਾ ਐਲਾਨ ਕੀਤਾ ਗਿਆ। ਤਾਂ ਉੱਥੇ ਗੱਲਬਾਤ ਕਰਦੇ ਸਾਡੇ ਨਾਲ ਨੌਜਵਾਨ ਭਾਰਤ ਸਭਾ ਤੋਂ ਮੰਗਾ ਸਿੰਘ ਆਜ਼ਾਦ ਹੋਣਗੇ। ਬਾਈ, ਸਭ ਤੋਂ ਪਹਿਲਾਂ ਜਿਹੜਾ ਪਰਚਾ ਹੋਇਆ ਉਸ ਨੂੰ ਕਿਵੇਂ ਦੇਖਦੇ ਹੋ? ਪੂਰੀ ਸਰਕਾਰ ਦਾ ਜ਼ੋਰ ਲੱਗਿਆ ਹੋਇਆ, ਪਹਿਲਾਂ ਤਾਂ ਪਰਚਾ ਕਰਤਾ ਸਵਾਲ ਕਰਨ ਦੇ, ਪਰ ਹੁਣ ਜ਼ੋਰ ਇਹ ਲੱਗਿਆ ਹੋਇਆ ਕਿ ਇਹ ਤਾਂ ਪੱਤਰਕਾਰ ਨਹੀਂ ਹੈ, ਇਹ ਤਾਂ ਜਿਹੜਾ ਸਵਾਲ ਕਰਦੇ ਉਹਦੇ ਨਾਲ ਤਾਂ ਦੰਗੇ ਭੜਕ ਜਾਣੇ ਸੀਗੇ, ਪੰਜਾਬ ਦਾ ਮਾਹੌਲ ਖਰਾਬ ਹੋ ਜਾਣਾ ਸੀਗਾ।
ਪਹਿਲਾਂ ਤਾਂ ਅਸੀਂ ਇਸ ਪਰਚੇ ਦੀ ਜਿਹੜੀ ਨਿਖੇਧੀ ਕਰਦੇ ਹਾਂ। ਅਸੀਂ ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਪ੍ਰੋਗਰਾਮ ਹੋਇਆ ਸਤਾਰਾਂ ਸੈਕਟਰ 'ਚ, ਉਹ 'ਚ ਸ਼ਮੂਲੀਅਤ ਕੀਤੀ ਆ। ਅੱਜ ਬਠਿੰਡੇ ਵੀ ਨੌਜਵਾਨ ਭਾਰਤ ਸਭਾ ਵੱਲੋਂ ਅਸੀਂ ਹਮਾਇਤ ਕਰਨ ਦੇ ਲਈ ਆਏ ਹਾਂ। ਔਰ ਦੂਸਰੀ ਗੱਲ, ਜਿਹੜਾ ਇਹਨਾਂ ਨੇ ਪਰਚਾ ਕੀਤਾ, ਕਿਉਂਕਿ ਜਦੋਂ ਚਾਰ ਸਾਲ 'ਚ ਕੀਤਾ ਕੁਛ ਨਹੀਂ, ਲੋਕਾਂ ਨਾਲ ਵਾਅਦੇ ਕੀਤੇ ਕਿ ਰੁਜ਼ਗਾਰ ਦੇਵਾਂਗੇ, ਲੋਕਾਂ ਨਾਲ ਵਾਅਦੇ ਕੀਤੇ ਕਿ ਨਸ਼ਾ ਖਤਮ ਕਰਾਂਗੇ, ਲੋਕਾਂ ਨਾਲ ਬਥੇਰੇ ਵਾਅਦੇ ਕੀਤੇ ਕਿ ਪੰਜਾਬ ਦਾ ਜਿਹੜਾ ਵਿਕਾਸ ਕਰਾਂਗੇ, ਪਰ ਸਵੈ ਬਿਨਾਂ ਤੇ ਇਸ਼ਤਿਹਾਰਬਾਜ਼ੀ ਤੋਂ ਤੇ ਬਿਨਾਂ ਮੀਡੀਆ ਖਰੀਦਣ ਤੋਂ ਤੇ ਬਿਨਾਂ ਜਿਹੜਾ ਸ਼ੋਸ਼ੇਬਾਜ਼ੀ ਤੋਂ ਇਹ ਸਰਕਾਰ ਨੇ ਕੁਛ ਨਹੀਂ ਕੀਤਾ। ਹੁਣ ਜਦੋਂ ਚਾਰ ਸਾਲ ਬਾਅਦ ਸਰਕਾਰ ਜਾਣ ਵਾਲੀ ਹੈ ਤੇ ਲੋਕ ਸਵਾਲ ਪੁੱਛ ਰਹੇ ਆ, ਤੇ ਹੁਣ ਉਹਨਾਂ ਕੋਲੋਂ ਸਵਾਲਾਂ ਦੇ ਜਵਾਬ ਨਹੀਂ ਦੇ ਹੋ ਪਾ ਰਹੇ। ਇਹਦੇ ਕਰਕੇ ਹੁਣ ਉਹਨਾਂ ਨੂੰ ਇਹ ਲੱਗਦਾ ਕਿ ਇਹਨਾਂ ਦੀ ਆਵਾਜ਼ ਆ ਜਿਹੜੀ ਪਰਚੇ ਦੇ ਕੇ ਜਾਂ ਜੇਲ੍ਹ ਦੇ ਕੇ ਦਬਾਈ ਜਾ ਸਕਦੀ ਹੈ। ਇੱਕ ਤਾਂ ਇਹਦਾ ਕਾਰਨ ਇਹ ਆ ਕਿ ਇਹ ਲੋਕਾਂ ਦੀ ਆਵਾਜ਼ ਦਬਾਉਣਾ ਚਾਹੁੰਦੇ, ਕਿਉਂਕਿ ਲੋਕਾਂ ਦੇ ਹਮਲਾ। ਜੇ ਇਹਨੂੰ ਅਸੀਂ ਵੱਡੇ ਕੰਟੈਸਟ ਦੇਖਦੇ ਹਾਂ ਤੇ ਅੱਜ ਪੂਰੇ ਇੰਟਰਨੈਸ਼ਨਲ ਪੱਧਰ ਤੇ ਮੀਡੀਆ ਦੀ ਆਜ਼ਾਦੀ ਤੇ ਹਮਲੇ ਨੇ। ਜੇ ਤੁਸੀਂ ਫਲਸਤੀਨ 'ਚ ਦੇਖੋਗੇ ਤਾਂ ਦੋ ਸੌ ਤੋਂ ਉੱਪਰ ਜਿਹੜੇ ਪੱਤਰਕਾਰ ਆ ਉਹ ਗਾਜ਼ਾ ਦੀ ਜੰਗ ਦੇ ਵਿੱਚ ਆ ਜਿਹੜੇ ਮਾਰੇ ਜਾ ਚੁੱਕੇ ਨੇ, ਸ਼ਹੀਦ ਕੀਤੇ ਜਾ ਚੁੱਕੇ ਨੇ। ਹੋਰ ਬਹੁਤ ਸਾਰੇ ਥਾਵਾਂ ਤੇ ਪੱਤਰਕਾਰਾਂ ਦੇ ਜਿਹੜੇ ਆਜ਼ਾਦੀ ਤੇ ਹਮਲੇ ਹੋ ਰਹੇ ਆ। ਇਸੇ ਤਰ੍ਹਾਂ ਹੀ ਜਦੋਂ ਅਸੀਂ ਭਾਰਤ ਦੀ ਗੱਲ ਕਰਦੇ ਹਾਂ ਤੇ ਅੱਜ ਜਿਹੜੇ ਮੋਦੀ ਦੇ ਖਿਲਾਫ ਕੋਈ ਪੋਸਟ ਪਾਉਣ ਵਾਲੇ ਆ, ਯੋਗੀ ਦੇ ਖਿਲਾਫ ਪੋਸਟ ਪਾਉਣ ਵਾਲੇ ਬੰਦੇ ਆ ਉਹ ਜੇਲ੍ਹਾਂ 'ਚ ਬੈਠੇ ਨੇ, ਕੋਈ ਉਹਨਾਂ ਦੇ ਖਿਲਾਫ ਖਬਰ ਚਲਾਉਣ ਵਾਲੇ ਜੇਲ੍ਹਾਂ 'ਚ ਬੈਠੇ ਨੇ। ਪਿਛਲੇ ਦਿਨੀ ਬਿਹਾਰ ਦੇ ਵਿੱਚ ਇੱਕ ਨਾਮੀ ਚੈਨਲ ਆ ਜਿਹੜਾ ਐਨ ਡੀ ਟੀ ਵੀ, ਉਹਦੇ ਪੱਤਰਕਾਰ ਨੇ ਕਿਸੇ ਮੰਤਰੀ ਤੋਂ ਪੁੱਛਿਆ ਕਿ ਜਿਹੜਾ ਗੰਦਾ ਪਾਣੀ ਪੀਣ ਦੇ ਨਾਲ ਲੋਕਾਂ ਦੀਆਂ ਮੌਤਾਂ ਹੋਈਆਂ ਵੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਤਾਂ ਉਹਦਾ ਬਹੁਤ ਬਦਤਮੀਜ਼ੀ ਨਾਲ ਕੇਂਦਰੀ ਮੰਤਰੀ ਨੇ ਜਿਹੜਾ ਜਵਾਬ ਦਿੱਤਾ ਤੇ ਉਸ ਤੋਂ ਬਾਅਦ ਉਹਨੂੰ ਮੀਡੀਆ ਅਦਾਰੇ ਦੇ ਵਿੱਚੋਂ ਕੱਢ ਦਿੱਤਾ ਗਿਆ। ਤੁਸੀਂ ਦੇਖੋ ਕਿੱਡਾ ਵੱਡਾ ਦਬਾਅ ਹੈ ਇਹਨਾਂ ਮੀਡੀਆ ਅਦਾਰਿਆਂ ਤੇ। ਲਗਭਗ ਕੇਂਦਰ ਸਰਕਾਰ ਨੇ ਇੱਕ ਵੱਡੇ ਮੀਡੀਆ ਹਾਊਸ ਆ ਖਰੀਦ ਲਏ ਆ, ਬਹੁਤ ਮੋਟੀ ਫੰਡਿੰਗ ਕੀਤੀ ਆ, ਇਸ਼ਤਿਹਾਰਬਾਜ਼ੀ ਦਿੱਤੀ ਹੈ ਤੇ ਉਹ ਉਹਨਾਂ ਕਾਰਪੋਰੇਟਾਂ ਦਾ ਤੇ ਸਰਕਾਰ ਦਾ ਗੁਣਗਾਨ ਕਰ ਰਹੇ ਆ। ਇਹੀ ਤਰਜ਼ ਦੇ ਵਿੱਚ ਪੰਜਾਬ ਦੇ ਵਿੱਚ ਆ ਜਿਹੜਾ ਭਗਵੰਤ ਮਾਨ ਸਰਕਾਰ ਕਰ ਰਹੀ ਆ ਕਿ ਜਿਹੜੇ ਜਿਹੜੇ ਉਹਨਾਂ ਦੇ ਖਿਲਾਫ ਬੋਲਦੇ ਸੀ ਉਹਨਾਂ ਨੂੰ ਮੋਟੀਆਂ ਐਡਾਂ ਦੇ ਕੇ ਆਪਦੇ ਪੱਖ 'ਚ ਕਰ ਲਿਆ। ਵੱਡਾ ਮੀਡੀਆ ਹਾਊਸ ਕੋਈ ਵੀ ਉਹਨਾਂ ਦੇ ਖਿਲਾਫ ਨਹੀਂ ਬੋਲ ਰਿਹਾ, ਸਿਰਫ ਤੇ ਸਿਰਫ ਸਰਕਾਰ ਦਾ ਜਿਵੇਂ ਪ੍ਰੈਸ ਨੋਟ ਲਿਖ ਕੇ ਦੇ ਦਿੰਦੇ ਆ ਉਹੀ ਬੋਲਦੇ ਆ, ਪ੍ਰੈਸ ਨੋਟ ਵੀ ਸਰਕਾਰ ਦਾ ਪੱਖ ਹੀ ਜਿਹੜਾ ਚਲਾਉਂਦੇ ਆ। ਕੋਈ ਉਹਨਾਂ ਦੇ ਔਗਣ ਨਹੀਂ ਦਿਖਾ ਰਿਹਾ, ਕੋਈ ਉਹਨਾਂ ਦੇ ਜਿਹੜੇ ਕੰਮ ਨਹੀਂ ਕੀਤੇ ਉਹ ਨਹੀਂ ਦਿਖਾ ਰਿਹਾ। ਤੇ ਜਿਹੜੇ ਚੈਨਲ ਲੋਕਾਂ ਨੂੰ ਦਿਖਾ ਰਹੇ ਆ, ਜਿਹੜੇ ਚੈਨਲ ਲੋਕਾਂ ਨੂੰ ਜਿਹੜੇ ਪ੍ਰੋਟੈਸਟ ਕਰਦੇ ਆ ਉਹਨਾਂ ਦੀ ਕਵਰੇਜ ਕਰਦੇ ਆ, ਜਥੇਬੰਦੀਆਂ ਨੂੰ ਕਵਰ ਕਰਦੇ ਆ ਤੇ ਸਰਕਾਰ ਦੀਆਂ ਜਿੰਨੀਆਂ ਨਾਕਾਮੀਆਂ ਨੇ, ਸਰਕਾਰ ਦੀਆਂ ਜਿੰਨੀਆਂ ਖਾਮੀਆਂ ਨੇ ਉਹ ਕਵਰ ਕਰਦੇ ਆ, ਉਹ ਉਹਨਾਂ ਦੀ ਅੱਖ ਦੇ ਵਿੱਚ ਜਿਹੜਾ ਰੜਕਦੇ ਆ। ਕੁੱਲ ਮਿਲਾ ਕੇ ਕਹਿਣਾ ਹੋਵੇ ਜਿਹੜੇ ਸੱਤਾ ਨੂੰ ਸਵਾਲ ਕਰਦੇ ਆ ਉਹ ਪੱਤਰਕਾਰ, ਉਹ ਡਿਜੀਟਲ ਕ੍ਰੀਏਟਰ, ਉਹ ਬਲੌਗਰ ਕਹਿ ਲਓ, ਕੁਝ ਵੀ ਕਹਿ ਲਓ, ਉਹ ਉਹਨਾਂ ਨੂੰ ਰੜਕ ਰਹੇ ਆ। ਹੁਣ ਇਹਨਾਂ ਦੀ ਕੋਸ਼ਿਸ਼ ਆ ਕਿ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਦੱਬ ਲਿਆ ਜਾਵੇ, ਇਹਨਾਂ ਤੇ ਦਬਕਾ ਮਾਰਿਆ ਜਾਵੇ। ਪਰ ਅਸੀਂ ਇਹ ਸਮਝਦੇ ਹਾਂ ਕਿ ਮੀਡੀਆ ਤੇ ਹਮਲਾ ਨਹੀਂਗਾ, ਇਹ ਹਮਲਾ ਸਾਡੇ ਤੇ ਹਮਲਾ, ਇਹ ਹਮਲਾ ਲੋਕਾਂ ਤੇ, ਲੜਨ ਵਾਲੇ ਲੋਕਾਂ ਤੇ ਹਮਲਾ। ਤੇ ਜਦੋਂ ਸਰਕਾਰ ਲੋਕਾਂ ਦੇ ਖਿਲਾਫ ਬਿਜਲੀ ਸੋਧ ਬਿੱਲ ਵਰਗੇ ਕਾਨੂੰਨ ਲੈ ਕੇ ਆ ਰਹੀ ਹੈ, ਸੀਡ ਸੋਧ ਬਿੱਲ ਵਰਗੇ ਕਾਨੂੰਨ ਲੈ ਕੇ ਆ ਰਹੀ ਆ, ਮਨਰੇਗਾ ਖਤਮ ਕਰਤਾ, ਤੇ ਜਦੋਂ ਲੋਕਾਂ ਦੇ ਸੰਘਰਸ਼ ਉੱਠਣੇ ਆ ਤੇ ਲੋਕਾਂ ਦੀ ਆਵਾਜ਼ ਜਦੋਂ ਉੱਠਣੀ ਆ ਤੇ ਲੋਕਾਂ ਦੀ ਆਵਾਜ਼ ਨੂੰ ਉੱਪਰ ਤੱਕ ਪਹੁੰਚਾਉਣ ਵਾਲਾ ਮੀਡੀਆ ਹਾਊਸ ਆ ਤੇ ਇਹ ਪੱਤਰਕਾਰ ਨੇ। ਇਹਦਾ ਮਤਲਬ ਇਹ ਹੈ ਕਿ ਲੋਕਾਂ ਦੀ ਆਵਾਜ਼ ਦੱਬਣ ਦੇ ਲਈ ਉਹ ਜਿਹੜਾ ਇਸ ਮੀਡੀਆ ਨੂੰ ਦੱਬਣਾ ਚਾਹੁੰਦੇ ਆ। ਅਸੀਂ
ਜਿਹੜਾ ਮੀਡੀਆ ਸਵਾਲ ਸਰਕਾਰ ਨੂੰ ਕਰ ਰਿਹਾ, ਉਹਨਾਂ ਨੂੰ ਸਰਕਾਰ ਇੱਕ ਗੱਲ ਵਾਰ-ਵਾਰ ਕਹਿ ਰਹੀ ਹੈ, ਚਾਹੇ ਇਹਨਾਂ ਦਾ ਆਮ ਆਦਮੀ ਪਾਰਟੀ ਦਾ IT cell ਹੋਵੇ, ਕਹਿੰਦੇ ਕਿ ਇਹ ਤਾਂ ਪੱਤਰਕਾਰ ਹੀ ਨਹੀਂ ਹੈਗੇ। ਮਤਲਬ ਜਿਹੜਾ ਕੋਈ ਸਵਾਲ ਕਰਦਾ ਉਹਨੂੰ ਕਹਿੰਦੇ ਕਿ ਪੱਤਰਕਾਰ ਹੈ ਨਹੀਂਗੇ, ਜਿਹੜਾ ਕੋਈ ਉਹਨਾਂ ਦੀ ਗੁਣਗਾਨ ਕਰਦਾ ਉਹਨੂੰ ਕਹਿ ਰਹੇ ਕਿ ਇਹ ਤਾਂ ਪੱਤਰਕਾਰ ਇਹ ਨੇ।
ਹਾਂ, ਬਲਤੇਜ ਪੰਨੂ ਵਰਗੇ ਇਹਨਾਂ ਲਈ ਪੱਤਰਕਾਰ ਆ ਜਿਹੜੇ ਇਹਨਾਂ ਦੀ ਝੋਲੀ 'ਚ ਬਹਿ ਗਏ, ਉਹ ਪੱਤਰਕਾਰ ਨੇ ਜਿਹੜੇ ਇਹਨਾਂ ਦੀ ਬੋਲੀ ਬੋਲਣ ਲੱਗ ਪੈਂਦੇ ਆ। ਜਿਹੜੇ ਇਹਨਾਂ ਦੀ ਬੋਲੀ ਨਹੀਂ ਬੋਲਦੇ ਉਹ ਪੱਤਰਕਾਰ ਨਹੀਂ ਹੈਗੇ। ਜੇ ਆਮ ਆਦਮੀ ਪਾਰਟੀ ਦੇ I T cell ਦੀ ਗੱਲ ਕਰੀਏ ਤਾਂ ਕੁਝ ਦਿਨਾਂ ਤੋਂ ਇਹ ਕੰਪੇਨ ਚਲਾ ਰਹੇ ਆ, ਇਹ ਮਿੱਥ ਕੇ ਕੰਪੇਨ ਇਹ ਚਲਾ ਰਹੇ ਆ ਕਿ ਇਹਨਾਂ ਨੂੰ ਕਿਹਾ ਜਾਵੇ ਕਿ ਇਹ ਤਾਂ ਫਲਾਣੀ ਪਾਰਟੀ ਦੇ ਆ, ਪਹਿਲਾਂ ਆਮ ਆਦਮੀ ਪਾਰਟੀ 'ਚ ਹੁੰਦੇ ਸੀ, ਉਹ ਹੁਣ ਸਾਡੇ ਖਿਲਾਫ ਪ੍ਰਚਾਰ ਕਰਦੇ ਆ, ਇਹਨਾਂ ਨੂੰ ਤਾਂ ਟਿਕਟਾਂ ਨਹੀਂ ਮਿਲੀਆਂ, ਇਹ ਤਾਂ ਅਕਾਲੀ ਦਲ ਦੇ ਆ, ਤਾਂ ਫਲਾਣੇ ਦੇ ਆ। ਇਸ ਤਰ੍ਹਾਂ ਦਾ ਜਿਹੜਾ ਗੁੰਮਰਾਹ ਕਰੂ ਪ੍ਰਚਾਰ ਆ ਉਹ ਇਹਨਾਂ ਦਾ I T cell ਦੱਬ ਕੇ ਕਰ ਰਿਹਾ। ਪਰ ਲੋਕ ਜਾਣਦੇ ਆ ਅੱਜ ਜੇ ਕੋਈ ਆਵਾਜ਼ ਬੁਲੰਦ ਕਰਕੇ ਬੋਲ ਰਹੇ ਆ, ਜਿਹੜਾ ਮੀਡੀਆ ਹਾਊਸ ਆ ਜਿੰਨੇ ਕੁ ਵੀ ਲੜ ਰਹੇ ਆ, ਉਹਨਾਂ ਕਰਕੇ ਜਿਹੜੀ ਮੀਡੀਆ ਦੀ ਆਜ਼ਾਦੀ ਬਚੀ ਹੋਈ ਆ, ਉਹਨਾਂ ਕਰਕੇ ਹੀ ਸਰਕਾਰ ਡਰਦੀ ਆ ਕਿ ਇਹਨਾਂ ਦੀ ਖਬਰ ਪੂਰੀ ਦੁਨੀਆ ਦੇਖਦੀ ਆ, ਇਹਨਾਂ ਦੀ ਖਬਰ ਜਿਹੜੇ ਪੰਜਾਬ ਦੇ ਬਹੁਤ ਸਾਰੇ ਤਬਕੇ ਦੇਖਦੇ ਆ, ਹੇਠਲੇ ਤਬਕੇ ਦੇਖਦੇ ਆ, ਉਹਦਾ ਅਸਰ ਜਾਂਦਾ। ਇਸ ਕਰਕੇ ਉਹਨਾਂ ਦਾ ਜਿਹੜਾ IT cell ਆ, ਉਹਦਾ ਕੰਮ ਹੀ ਇਹ ਆ। ਪਹਿਲਾਂ ਉਹਨਾਂ ਨੇ ਕਰਕੇ ਦੇਖ ਲਿਆ, ਕਿਸਾਨ ਜਥੇਬੰਦੀਆਂ ਖਿਲਾਫ ਬਕਵਾਸ ਕਰਦੇ ਰਹੇ ਆ, ਲੜਨ ਵਾਲੀਆਂ ਪੰਜਾਬ ਦੀਆਂ ਧਿਰਾਂ ਉਹਦੇ ਖਿਲਾਫ ਜਿਹੜੀਆਂ ਜਿਹੜਾ ਬਕਵਾਸ ਕਰਦੇ ਰਹੇ ਆ। ਹੁਣ ਮੀਡੀਆ ਦੇ ਖਿਲਾਫ ਮਿੱਥ ਕੇ ਆਮ ਆਦਮੀ ਪਾਰਟੀ ਦਾ IT cell ਲੱਗਿਆ ਹੋਇਆ। ਇਹੀ IT cell ਉਹ ਆ ਜਿਹੜਾ ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ, ਜਿਨ੍ਹਾਂ ਨੇ ਪੇਡ ਬੰਦੇ ਬਿਠਾਏ ਹੋਏ ਆ ਕਿ ਕਿਹਦੀ ਕਿਰਦਾਰਕੁਸ਼ੀ ਕਰਨੀ ਆ, ਕਿਹਦੇ ਖਿਲਾਫ ਕੰਪੇਨ ਬਣਾਉਣੀ ਆ। ਇਹ ਸਾਰਾ ਮੋਟੀ ਫੰਡਿੰਗ ਆ ਜਿਹੜੀ ਉਹਨਾਂ ਦੁਆਰਾ ਦਿੱਤੀ ਜਾ ਰਹੀ ਹੈ ਸਰਕਾਰ ਦੇ, ਕਿਉਂਕਿ ਸੱਤਾ 'ਚ ਨੇ, ਮੌਜੂਦਾ ਸਰਕਾਰ ਆ, ਕਰ ਸਕਦੇ ਆ, ਖਰੀਦ ਸਕਦੇ ਆ, ਉਹਨਾਂ ਕੋਲੇ ਸਾਰੇ ਵੱਡੇ ਵੱਡੇ ਸੰਸਾਧਨ ਨੇ। ਇਸ ਕਰਕੇ ਇਹਦਾ ਜਵਾਬ ਆ ਲੋਕ ਹੀ ਦੇਣਗੇ। ਚੌਵੀ ਤਰੀਕ ਨੂੰ ਬਹੁਤ ਵੱਡਾ ਇਕੱਠ ਆ ਜਿਹੜਾ ਮਾਲਵਾ ਜ਼ੋਨ ਦਾ ਬਠਿੰਡੇ ਦੇ ਵਿੱਚ ਹੋ ਰਿਹਾ। ਅਸੀਂ ਲੋਕਾਂ ਨੂੰ ਸੱਦਾ ਦਿੰਨੇ ਆ, ਨੌਜਵਾਨਾਂ ਨੂੰ ਸੱਦਾ ਦਿੰਨੇ ਆ ਕਿ ਪੰਜਾਬ ਆ ਜਿਹੜਾ ਉਹ ਹਮੇਸ਼ਾ ਹੀ ਗੁਰਾਂ ਦੇ ਨਾਂ ਤੇ ਵਸਦਾ, ਤੇ ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਰੋਸ ਨਾ ਕੀਜੇ ਉੱਤਰ ਦੀਜੇ। ਤੇ ਜਦੋਂ ਕੋਈ ਇਹਨਾਂ ਨੂੰ ਸਵਾਲ ਪੁੱਛਦਾ ਤੇ ਉੱਤਰ ਦੇਣ ਦੀ ਬਜਾਏ ਉਹਨਾਂ ਦੇ ਪਰਚਿਆਂ ਤੇ ਉੱਤਰ ਆਏ ਆ। ਤੇ ਪੰਜਾਬ ਦੀ ਜਵਾਨੀ ਆ ਜਿਹੜੀ ਉਹ ਨਿਧੜਕ ਰਹੀ ਆ, ਪੰਜਾਬ ਦੇ ਲੋਕ ਨਾਬਰ ਰਹੇ ਆ, ਪੰਜਾਬ 'ਚੋਂ ਵੱਡੀਆਂ ਲਹਿਰਾਂ ਉੱਠੀਆਂ। ਇਸ ਕਰਕੇ ਸੱਦਾ ਦਿੰਨੇ ਆ ਕਿ ਜੇ ਅੱਜ ਪੰਜਾਬ ਦੇ ਲੜਨ ਵਾਲੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਤੇ ਲਾਜ਼ਮੀ ਹੀ ਉਹਨਾਂ ਦੀ ਆਵਾਜ਼ ਬਣੀਏ, ਉਹਨਾਂ ਦੀ ਧਿਰ ਬਣੀਏ। ਤੇ ਚੌਵੀ ਤਰੀਕ ਨੂੰ ਅਸੀਂ ਸੱਦਾ ਦਿੰਨੇ ਆ ਕਿ ਵੱਡੀ ਪੱਧਰ ਤੇ ਜਿਹੜੀ ਸ਼ਮੂਲੀਅਤ ਆ ਉਹ ਨੌਜਵਾਨ ਬਠਿੰਡੇ ਦੇ ਵਿੱਚ ਇਹਨਾਂ ਪੱਤਰਕਾਰ ਸਾਥੀਆਂ ਦੇ ਹੱਕ 'ਚ ਕਰਨ।
ਤੇ ਜਿਵੇਂ ਸਰਕਾਰ ਚਾਹੁੰਦੀ ਹੈ ਕਿ ਪਰਚਾ ਪਾ ਕੇ ਜਾਂ ਉਹਨਾਂ ਨੂੰ ਡਰਾ ਕੇ ਧਮਕਾ ਕੇ ਲੋਕਾਂ ਦੀ ਆਵਾਜ਼ ਬੰਦ ਕੀਤੀ ਜਾਵੇ, ਕੀ ਲੱਗਦਾ ਇਸ ਤਰੀਕੇ ਨਾਲ ਆਵਾਜ਼ ਬੰਦ ਕੀਤੀ ਜਾ ਸਕਦੀ ਹੈ? ਕਿਉਂਕਿ ਕਿ ਜੇਕਰ ਕੋਈ ਇੱਥੇ ਪੋਸਟ ਵੀ ਪਾਉਂਦਾ ਤਾਂ ਉਹਨਾਂ ਦੇ ਉੱਪਰ ਵੀ ਪਿਛਲੇ ਦਿਨਾਂ ਵਿੱਚ ਐਫ ਆਈ ਆਰਾਂ ਦੇਖਣ ਨੂੰ ਮਿਲੀਆਂ ਨੇ। ਮਤਲਬ ਕੋਈ ਆਮ ਲੋਕ ਆਪਣੀ ਗੱਲ ਵੀ ਹੈ ਜਿਹੜੀ ਹੁਣ ਰੱਖਣ ਤੋਂ ਕਿਤੇ ਨਾ ਕਿਤੇ ਡਰਨ ਲੱਗ ਗਏ ਨੇ ਕਿ ਭਾਈ ਕਿਤੇ ਪਰਚਾ ਨਾ ਹੋ ਜਾਏ ਸਾਡੇ ਉੱਪਰ।
ਦੇਖੋ, ਇਹਨਾਂ ਨਾਲ ਉਹਨਾਂ ਨੂੰ ਭੁਲੇਖਾ ਹੁੰਦਾ। ਇੱਕ ਗੱਲ ਤਾਂ ਹੈਗੀ ਆ ਕਿ ਜਿਸ ਤਰ੍ਹਾਂ ਸਪੇਸ ਘਟੀ ਆ, ਜਿਸ ਤਰ੍ਹਾਂ ਫਰੀਡਮ ਆਫ ਸਪੀਚ ਘਟਿਆ ਇੰਡੀਆ 'ਚ, ਜੇ ਅਸੀਂ ਇਹਦਾ ਕੋਈ ਨੈਸ਼ਨਲ ਲੈਵਲ ਦਾ ਸਰਵੇ ਵੀ ਦੇਖ ਲਈਏ, ਸਪੇਸ ਘਟਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਕਿਉਂ? ਜੋ ਆਰਥਿਕ ਮੰਦਵਾੜਾ ਛਾਇਆ ਹੋਇਆ, ਆਮ ਲੋਕਾਂ ਦੇ ਪੱਲੇ ਕੁਛ ਨਹੀਂ, ਸਰਕਾਰਾਂ ਨੇ ਉਹਨਾਂ ਨੂੰ ਦੇਣਾ ਕੁਛ ਨਹੀਂ, ਜਿਹੜੀਆਂ ਸਹੂਲਤਾਂ ਦਿੱਤੀਆਂ ਸੀ ਉਹ ਵੀ ਵਾਪਸ ਲੈ ਲਈਆਂ ਤੇ ਖਤਰਨਾਕ ਕਾਨੂੰਨ ਉਹਨਾਂ ਦੇ ਖਿਲਾਫ ਲੈ ਕੇ ਆ ਗਏ। ਤੇ ਜਦੋਂ ਲੋਕਾਂ ਦੇ ਜਿਹੜਾ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਜਦੋਂ ਲੋਕਾਂ ਦੇ ਫਸਲਾਂ ਦਾ ਰੌਲਾ, ਜਦੋਂ ਮਨਰੇਗਾ ਕਾਨੂੰਨ ਖਤਮ ਕਰ ਦਿੱਤਾ ਗਿਆ, ਜਦੋਂ ਆਦੀਵਾਸੀਆਂ ਤੇ ਬਹੁਤ ਵੱਡਾ ਹਮਲਾ, ਤੇ ਜਿਹੜੇ ਜਲ ਜੰਗਲ ਜ਼ਮੀਨ ਆ ਉਹ ਸਾਰਾ ਸਾਰਾ ਦੇਸੀ ਵਿਦੇਸ਼ੀ ਕਾਰਪੋਰੇਟ ਘਰਾਣਿਆਂ ਨੂੰ ਲੁਟਾਉਣਾ, ਤੇ ਉਹਦੇ ਖਿਲਾਫ ਜਿਹੜਾ ਲੋਕਾਂ ਨੇ ਬੋਲਣਾ ਤੇ ਉਹਨਾਂ ਨੂੰ ਸਪੇਸ ਘੱਟ ਕਰਨੀ ਪੈਣੀ ਆ। ਆਰਥਿਕ ਮੰਦੀ ਇੰਨੀ ਆ ਕਿ ਕੁਛ ਕੁ ਲੋਕਾਂ ਦੇ ਹੱਥਾਂ ਦੇ ਵਿੱਚ ਦੁਨੀਆ ਪੱਧਰ ਦਾ, ਭਾਰਤ ਪੱਧਰ ਦਾ ਧਨ ਦੌਲਤ ਕੁਛ ਕੁ ਹੱਥਾਂ ਦੇ ਮੁੱਠੀਆਂ ਦੇ ਵਿੱਚ ਜਿਹੜਾ ਇਕੱਠਾ ਹੋ ਰਿਹਾ। ਇੱਕ ਪਾਸੇ ਗਰੀਬੀ ਦੇ ਬਹੁਤ ਵੱਡੇ ਢੇਰ ਲੱਗ ਰਿਹਾ ਤੇ ਉਹਨਾਂ ਦੀ ਮਜਬੂਰੀ ਆ ਜਿਹੜੀ ਸਪੇਸ ਘਟਾਉਣੀ। ਅਸੀਂ ਇਹਨੂੰ ਕਹਿੰਦੇ ਆ ਕਿ ਇਹ ਫਾਸ਼ੀਵਾਦੀ ਤਾਨਾਸ਼ਾਹੀ ਹੈ, ਇਹ ਮੋਦੀ ਸਰਕਾਰ ਵੀ ਕਰਨਾ ਚਾਹੁੰਦੀ ਹੈ। ਤੇ ਅਸੀਂ ਇਹ ਸਮਝਦੇ ਹਾਂ, ਪਹਿਲੇ ਦਿਨ ਤੋਂ ਹੀ ਕਹਿੰਦੇ ਰਹੇ ਹਾਂ, ਤੁਹਾਡੇ ਚੈਨਲ ਤੇ ਵੀ ਕਹਿੰਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਆਰਐਸਐਸ ਦਾ ਹੀ ਇੱਕ ਹਿੱਸਾ ਹੈ।
ਉਹ ਆਰਐਸਐਸ ਦੀ ਬੀ ਟੀਮ ਆ, ਬੀਜੇਪੀ ਇਹਨਾਂ ਦੀ ਏ ਟੀਮ ਆ। ਇਸ ਕਰਕੇ ਉਹਦੀ ਤਰਜ਼ ਤੇ ਜਦੋਂ ਫਾਸ਼ੀਵਾਦ ਵੱਧਦਾ ਆ ਰਿਹਾ, ਮੀਡੀਆ ਤੇ ਹਮਲਾ, ਲੜਨ ਵਾਲੇ ਲੋਕਾਂ ਤੇ ਹਮਲਾ, ਆਦੀਵਾਸੀਆਂ ਤੇ ਹਮਲਾ, ਤੇ ਪੰਜਾਬ ਦੇ ਵਿੱਚ ਉਹਦੀ ਬੀ ਟੀਮ ਆ ਜਿਹੜੀ ਮੀਡੀਆ ਨੂੰ ਵੀ ਦਬਾਉਣਾ ਚਾਹੁੰਦੀ ਹੈ, ਲੜਨ ਵਾਲੇ ਲੋਕਾਂ ਨੂੰ ਵੀ ਦਬਾਉਣਾ ਚਾਹੁੰਦੀ ਹੈ। ਪਰ ਇਹ ਉਹਨਾਂ ਦਾ ਭੁਲੇਖਾ ਹੈ। ਲੜਨ ਵਾਲੇ ਲੋਕ ਨਾ ਕੱਲ੍ਹ ਦਬੇ ਸੀ, ਨਾ ਅੱਜ ਦਬਣਗੇ ਤੇ ਨਾ ਅੱਗੇ ਦਬਣਗੇ। ਲੋਕ ਹਮੇਸ਼ਾ ਆਪਦੀ ਆਵਾਜ਼ ਬੁਲੰਦ ਕਰਦੇ ਰਹੇ ਤੇ ਕਰਦੇ ਰਹਿਣਗੇ।
ਬਹੁਤ ਧੰਨਵਾਦ ਬਾਈ ਜੀ।
Thank you ਬਾਈ।
ਅੱਛਾ ਬਾਈ, ਇਹ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਦਾਅਵਾ ਕਰਦੇ ਰਹੇ ਕਿ ਮੈਂ ਲੋਕਾਂ ਨੂੰ ਸਵਾਲ ਕਰਨ ਲਾਇਆ, ਜਿਹੜੇ ਲੀਡਰ ਕੀ ਆਉਂਦੇ ਆ ਪਿੰਡਾਂ ਵਿੱਚ ਤਾਂ ਉਹਨਾਂ ਨੂੰ ਸਵਾਲ ਕਰਿਆ ਕਰੋ, ਪਰ ਹੁਣ ਜੇਕਰ ਇਹਨਾਂ ਨੂੰ ਸਵਾਲ ਹੁੰਦੇ ਆ ਤਾਂ ਇਹ ਜਵਾਬ ਦੇਣ ਦੀ ਬਜਾਏ ਐਫ ਆਈ ਆਰ ਕਰ ਰਹੇ ਆ।
ਇਹਦਾ ਕਾਰਨ ਇੱਕ ਤਾਂ ਇਹ ਆ ਬਾਈ ਜੀ ਵੀ ਸਰਕਾਰ ਆ ਜਿਹੜੀ ਉਹ ਲੋਕਾਂ ਦੇ ਜੋ ਵਾਅਦੇ ਕੀਤੇ ਸੀਗੇ ਉਹ ਪੂਰੇ ਨਹੀਂ ਕਰ ਸਕੀ, ਪਰ ਜਿਹੜੇ ਕਿ ਲੋਕ ਲੋਕਾਂ ਦੀ ਆਵਾਜ਼ ਬਣ ਰਹੇ ਆ, ਉਹਨਾਂ ਨੂੰ ਲੱਗਦਾ ਵੀ ਜੇਕਰ ਇਹ ਲੋਕ ਆਵਾਜ਼ ਉਠਾਉਣਗੇ ਤੇ ਤਾਂ ਜੋ ਸਾਡਾ ਸਤਾਈ ਚ ਇਲੈਕਸ਼ਨ ਆ ਉਹਦੇ 'ਚ ਸਾਨੂੰ ਦਿੱਕਤ ਹੋ ਸਕਦੀ ਆ। ਬਖਲਾਈ ਹੋਈ ਸਰਕਾਰ ਆ, ਲੋਕਾਂ ਤੇ ਵੀ ਪਰਚੇ ਕਰ ਰਹੀ ਆ ਤੇ ਮੀਡੀਆ ਦੀ ਜਿਹੜੀ ਆਵਾਜ਼ ਆ ਉਹਨੂੰ ਵੀ ਦਬਾ ਰਹੀ ਆ, ਕਿਉਂਕਿ ਜੇਕਰ ਲੋਕਾਂ ਦੀ ਆਵਾਜ਼ ਉੱਠੂਗੀ ਉਹ ਰੁਜ਼ਗਾਰ ਦੀ ਮੰਗ ਕਰਨਗੇ ਨੌਜਵਾਨ, ਕੋਈ ਵਿਦਿਆਰਥੀ ਜਿਹੜੀ ਆਪਦੀ ਪੜ੍ਹਾਈ ਲਿਖਾਈ ਦੀ ਮੰਗ ਕਰਦੇ ਆ, ਤੇ ਜਿਹੜੇ ਕਿ ਕਿਸਾਨ ਆ ਉਹ ਮੀਡੀਆ ਰਾਹੀਂ ਆਪਦੀ ਆਵਾਜ਼ ਚੱਕਦੇ ਆ ਵੀ ਸਾਰਾ ਕੁਝ ਜੋ ਮੀਡੀਆ ਨੇ ਪ੍ਰਚਾਰ ਕਰਨਾਗਾ ਉਹਦਾ ਪ੍ਰਭਾਵ ਲੋਕਾਂ ਤੱਕ ਵੱਧ ਜਾਂਦਾਗਾ। ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਅਸੀਂ ਮੀਡੀਆ ਦੀ ਆਵਾਜ਼ ਵੱਧ ਤੋਂ ਵੱਧ ਦਬਾਈਏ ਤਾਂ ਜੋ ਲੋਕਾਂ ਦੇ ਮੁੱਦੇ ਆ ਜੋ ਜਿਉਂ ਦੇ ਤਿਉਂ ਰਹਿਣ ਰਹਿ ਸਕ ਰਹਿ ਜਾਣ, ਤੇ ਜੋ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਸਰਕਾਰੀ ਅਦਾਰੇ ਲਟਾਉਣੇ ਆ, ਜੋ ਧਨ ਦੌਲਤ ਦੇਸ਼ ਦੀ ਉਹ ਲਟਾਉਣੀ ਆ, ਉਹ ਸੌਖਿਆਂ ਲਟਾ ਸਕੀਏ। ਇਸ ਕਰਕੇ ਲੋਕਾਂ ਦੀ ਆਵਾਜ਼ ਦਬਾਉਣ ਵਾਸਤੇ ਉਹ ਲੱਗੇ ਹੋਏ ਆ।
ਕੁਝ ਮਹੀਨੇ ਪਹਿਲਾਂ ਮਨੀਸ਼ ਸਿਸੋਦੀਆ ਦਾ ਵੀ ਇੱਕ ਬਿਆਨ ਆਉਂਦਾ, ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਇਲੈਕਸ਼ਨ ਨੇੜੇ ਆ ਰਹੇ ਆ, ਅਸੀਂ ਉਹਨੂੰ ਜਿੱਤਣ ਦੇ ਲਈ ਸਾਮ ਦਾਮ ਦੰਡ ਭੇਦ ਕੁਝ ਵੀ ਕਰ ਸਕਦੇ ਹਾਂ। ਕੀ ਲੱਗਦਾ ਹੈ ਕਿ ਇਹ ਹੁਣ ਪਰਚੇ ਪਾਉਣ ਤੋਂ ਬਾਅਦ ਜਾਂ ਕਿ ਹੋਰ ਹਥਕੰਡੇ ਵੀ ਅਪਣਾ ਸਕਦੀ ਹੈ ਸਰਕਾਰ ਪੰਜਾਬ 'ਚ?
ਬਿਲਕੁਲ ਜੀ, ਇਹ ਕਰ ਸਕਦੇ। ਤੁਸੀਂ ਬਲਾਕ ਸੰਮਤੀ ਦੇ ਇਲੈਕਸ਼ਨਾਂ ਵਿੱਚ ਦੇਖਿਆ ਜਿਸ ਤਰ੍ਹਾਂ ਲੋਕਾਂ ਦੇ ਉਹ ਕਾਗਜ਼ ਖੋਹ ਕੇ ਭੱਜੇ ਇਹਨਾਂ ਦੇ ਆਗੂ ਆ ਜਿਹੜੇ, ਜਿਸ ਤਰ੍ਹਾਂ ਇਹਨਾਂ ਨੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਆ, ਸਤਾਈ 'ਚ ਹੋ ਸਕਦਾ ਗੋਲੀ ਵੀ ਚਲਵਾ ਦੇਣ, ਕਿਉਂਕਿ ਸਾਮ ਦਾਮ ਦੰਦ ਭੇੜ ਦੇ ਵਿੱਚ ਇਹ ਵੀ ਸਭ ਕੁਝ ਆਉਂਦਾ ਹੈਗਾ। ਇਹ ਸਭ ਕੁਝ ਕਰ ਸਕਦੇ ਆ ਕਿਉਂਕਿ ਇਹ ਜੋ ਇਹਨਾਂ ਦਾ ਪਿਛੋਕੜ ਆ ਉਹ ਗੁੰਡਿਆਂ ਦਾ ਪਿਛੋਕੜ ਆ ਤੇ ਕੁਝ ਵੀ ਕਰ ਸਕਦੇ ਆ।
ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਜੀ।
ਬਣਾਇਆ।